ਤੁਸੀਂ ਨਾ Waxing ਦਾ ਜ਼ਿਕਰ ਕੀਤਾ, ਅੱਜ ਕੱਲ੍ਹ ਮੁੰਡੇ ਵੀ ਵੈਕਸ ਬਹੁਤ ਕਰਾਉਂਦੇ ਪਏ ਨੇ, ਚਾਹੇ ਉਹ ਤੁਹਾਡੇ ਆ ਬਾਹਾਂ ਲੱਤਾਂ ਦੇ ਹੋਣ, ਭਾਵੇਂ ਪ੍ਰਾਈਵੇਟ ਪਾਰਟਸ 'ਤੇ ਹੋਣ, ਤੇ ਉਸ ਚੀਜ਼ ਦੇ ਵੀ ਸਾਈਡ ਇਫੈਕਟਸ ਹੁੰਦੇ ਆ?
ਨੈਚੁਰਲੀ ਹੈ ਜੀ, ਅ, ਜਿਹੜੀ ਚੀਜ਼ ਤੁਹਾਡੀ ਨੇਚਰ ਦੇ ਅਗੇਨ ਹੈ, ਉਹਨੇ ਤੁਹਾਨੂੰ ਸਾਈਡ ਇਫੈਕਟ ਦੇਣਾ ਹੀ ਦੇਣਾ ਹੈਗਾ। ਤੁਸੀਂ ਇੱਕ ਚੀਜ਼ ਨੋਟ ਕਰੋ, ਜਿੱਥੇ ਵੈਕਸ ਜ਼ਿਆਦਾ ਟਾਈਮ ਹੋ ਜਾਂਦੀ, ਚਮੜੀ ਕਾਲੀ ਹੋ ਜਾਂਦੀ ਹੈ।
ਜੀ।
ਇਹਦਾ ਮਤਲਬ ਕੀ ਹੈ ਕਿ ਤੁਸੀਂ ਐਸਿਡਿਕ ਵਰਕ ਕੀਤਾ ਬਾਡੀ ਦੇ, ਮੀਨਸ ਉਸ ਉਹ ਜਿਹੜੀ ਵੈਕਸ ਬਣੀ ਹੈ, ਜਿਹਨੇ ਤੁਹਾਡੇ ਰੋਮ ਚੋਂ ਵਾਲ ਨੂੰ ਅਲੱਗ ਕੀਤਾ ਹੈ। ਤੁਸੀਂ ਕਟਰ ਨਹੀਂ ਯੂਜ਼ ਕਰ ਰਹੇ, ਤੁਸੀਂ ਕੋਈ ਵੀ ਬਲੇਡ ਯੂਜ਼ ਨਹੀਂ ਕੀਤਾ, ਖਾਲੀ ਇੱਕ ਕਰੀਮ ਲਗਾਈ ਹੈ, then ਉਹਨੂੰ ਉਤਾਰਿਆ ਹੈ।
ਹੂੰ ਜੀ। ਜੀ।
ਤਾਂ ਤੁਸੀਂ ਦੇਖੋ ਕਿੰਨੇ ਤੇਜ਼ ਕੈਮੀਕਲ ਉਹਦੇ 'ਚ ਹੋਣਗੇ ਜਿੰਨੇ ਉਸ ਜਗ੍ਹਾ ਵਾਲ ਦੀ ਰੂਟਸ ਨੂੰ ਸਾੜਿਆ ਹੈ, ਤਾਂ ਉਤਰੀ ਉਹ।
ਬਿਲਕੁਲ।
ਠੀਕ ਹੈ, ਤੇ ਜੇ ਉਹ ਵਾਲਾਂ ਦੀ ਰੂਟਸ ਨੂੰ ਸਾੜੇਗੀ, it means ਉਹਨੇ ਹਿੱਸੇ ਦੇ ਪੀਐਚ ਨੂੰ ਘਟਾਏਗੀ। ਪੀਐਚ ਦਾ ਮਤਲਬ ਹੈਗਾ ਪੋਟੈਂਸੀ ਆਫ ਹਾਈਡਰੋਜਨ।
ਜੀ।
ਹੋਰ ਮੈਂ ਮਤਲਬ ਸੌਖਾ ਕਰਦਾ, ਉਸ ਹਿੱਸੇ 'ਚ ਆਕਸੀਜਨ ਦਾ ਲੈਵਲ, ਤੇ ਜਿੱਥੇ ਆਕਸੀਜਨ ਦਾ ਲੈਵਲ ਘਟੇਗਾ, ਉੱਥੇ ਕੈਂਸਰ ਸੈੱਲ ਜ਼ਿਆਦਾ ਇਕੱਠਾ ਹੋਣਗੇ। It's a ਨਿਯਮ nature of law of nature.
ਬਿਲਕੁਲ।
ਨੈਚੁਰਲ ਸਾਇੰਸ ਦੇ ਮੁਤਾਬਿਕ ਇਹ ਨਿਯਮ ਹੈ ਕਿ ਜਿਸ ਜਗ੍ਹਾ ਤੇ ਤੁਸੀਂ ਆਕਸੀਜਨ ਲੈਵਲ ਘਟਾ ਦੋਗੇ, ਉੱਥੇ ਕੈਂਸਰ ਸੈੱਲ ਦਾ ਝੁੰਡ ਬਣ ਬਣ ਜਾਏਗਾ। ਤੇ ਵਾਰ-ਵਾਰ ਕਰਨ ਨਾਲ, ਇਸੇ ਕਰਕੇ ਫੀਮੇਲ ਦੇ ਅੰਦਰ ਅ, ਕ- ਦੇਖੋ, ਕੈਂਸਰ ਸੈੱਲ ਜਦੋਂ ਅਸੀਂ ਪੈਦਾ ਹੁੰਨੇ ਆ, ਸਭ ਦੇ ਅੰਦਰ ਲਿਮਟਿਡ ਫਾਰਮ 'ਚ ਹੁੰਦੇ ਨੇ, ਠੀਕ ਹੈ।
ਜੀ।
ਮਸਲਾ ਕੀ ਹੈ ਕਿ ਇਹ ਉਹ ਵਾਲੀਆਂ ਐਕਟੀਵਿਟੀਜ਼ ਹੈ ਜਿਨ੍ਹਾਂ ਦੀ ਆਪਾਂ ਡਿਸਕਸ਼ਨ ਕਰ ਰਹੇ ਹਾਂ, ਚਾਹੇ ਕਾਸਮੈਟਿਕ ਦੇ ਉੱਪਰ ਗੱਲ ਕਰ ਰਹੇ ਹਾਂ, ਚਾਹੇ ਆਪਾਂ ਅ, ਤੁਸੀਂ ਵੈਕਸ ਦੀ ਗੱਲ ਕਰ ਰਹੇ ਹੋ। ਇਹ ਉਹ ਐਕਟੀਵਿਟੀਜ਼ ਨੇ ਜਿਹੜੀਆਂ ਕਿ ਉਹਨਾਂ ਦੀ ਲਿਮਿਟਸ ਨੂੰ ਅਨਲਿਮਟਿਡ ਤੱਕ ਲੈ ਜਾਂਦੀਆਂ ਨੇ, ਠੀਕ ਹੈ। ਤੇ ਇਹ ਐਕਟੀਵਿਟੀ ਕਰਨ ਦੇ ਨਾਲ ਉਹਨਾਂ ਦਾ ਝੁੰਡ ਵੱਡਾ ਹੋ ਜਾਂਦਾ ਹੈ। ਕੈਂਸਰ ਸੈੱਲ ਹਰ ਇਨਸਾਨ ਜਦੋਂ ਪੈਦਾ ਹੁੰਦਾ, ਨਾਲ ਲੈ ਕੇ ਆਉਂਦਾ ਹੈ।
ਜੀ।
ਉਹ ਇੱਕ ਬਾਡੀ ਦੀ ਇੱਕ ਐਵਰੇਜ ਰੇਸ਼ੋ ਹੈ ਬਾਡੀ ਦੇ ਵਿੱਚ ਕੈਂਸਰ ਦਾ ਸੈੱਲ ਦਾ ਹੋਣਾ। ਮਸਲਾ ਕੀ ਹੈਗਾ ਕਿ ਜਦੋਂ ਅਸੀਂ ਖੁਰਾਕ ਜਿਹੜੇ ਸੈੱਲਾਂ ਦੀ ਵਧਾ ਦਿੰਦੇ ਹਾਂ, ਉਹ ਸੈੱਲ ਵੱਧ ਜਾਂਦੇ ਨੇ। ਤਾਂ ਜਿਹੜੀ ਜਿੰਨੇ ਲੋ ਪੀਐਚ ਦੀ ਐਕਟੀਵਿਟੀ ਬਾਡੀ ਤੇ ਕਰੋਗੇ, ਪੂਰੇ ਦਾ ਪੂਰਾ ਕਾਸਮੈਟਿਕ ਲੋ ਪੀਐਚ ਹੈ, ਠੀਕ ਹੈ। ਦੋ ਪੀਐਚ ਤੇ ਕੈਂਸਰ ਹੁੰਦਾ ਬਾਡੀ ਦੇ ਵਿੱਚ।
ਜੀ।
ਤੇ ਜਿੰਨਾ ਵੀ ਕਾਸਮੈਟਿਕ ਹੈ, ਦੋ ਤੋਂ ਚਾਰ ਦੇ ਵਿੱਚ ਹੈ, ਠੀਕ ਹੈ। ਜਿੰਨਾ ਛੇ ਤੋਂ ਥੱਲੇ ਪੀਐਚ ਵਾਲਾ ਜਿੰਨਾ ਵੀ ਕਾਸਮੈਟਿਕ ਹੈ, ਸਾਰੀ ਬਾਡੀ ਤੇ ਕੈਂਸਰ ਐਕਟੀਵਿਟੀ ਹੈ। ਤਾਂ ਜਿਹੜੀ ਐਕਟੀਵਿਟੀ ਜ਼ਿਆਦਾ ਕਰੋਗੇ, ਉਹੀ ਸੈੱਲ ਜ਼ਿਆਦਾ ਜਾਗਣਗੇ।
ਜਾਗਰੂਕ।
ਠੀਕ ਹੈ, ਇਸੇ ਚੀਜ਼ ਵਾਸਤੇ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ। ਮੈਨੂੰ ਨਹੀਂ ਪਤਾ ਹੈਗਾ ਕਿ ਤੁਸੀਂ ਕਾਸਮੈਟਿਕ ਦੇ ਕੇ ਕੀ ਯੂਜ਼ ਕਰਨਾ ਹੈ, ਲੇਕਿਨ ਐਜ਼ ਅ ਡਾਕਟਰ ਜੋ ਸਾਡੇ ਕੋਲ ਆਇਆ ਹੈਗਾ ਕਿ ਔਰਤਾਂ ਦੇ ਵਿੱਚ ਅੱਜ ਅਸੀਂ ਨੱਬੇ ਪਰਸੈਂਟ ਫੀਮੇਲ ਪੇਸ਼ੈਂਟ ਨੂੰ ਜਾ- ਸਾਡੇ ਕੋਲ ਜ਼ਿਆਦਾ ਨੇ ਔਰ ਸਾਰੀਆਂ ਸਾਰੀਆਂ ਕੈਂਸਰ ਨਾਲ ਜੁੜੀਆਂ ਹੋਈਆਂ ਨੇ। ਬ੍ਰੈਸਟ ਕੈਂਸਰ ਹੈ, ਜਿਹੜਾ ਹੈਗਾ ਆਟੋਇਮਿਊਨ ਡਿਸਆਰਡਰ ਜ਼ਿਆਦਾ ਨੇ, ਥਾਇਰਾਇਡ ਪਲੱਸ ਗੋਇਟਰ ਬਣ ਰਿਹਾ, ਲੈਫਟ ਰਾਈਟ ਲੋਬ ਦੇ ਵਿੱਚ ਸਿਸਟ ਬਣ ਰਹੀਆਂ ਨੇ, ਥਾਇਰਾਇਡ 'ਚ ਸਿਸਟ ਬਣ ਰਹੀਆਂ ਨੇ, ਫਾਈਬਰਾਇਡ ਦੇ ਯੂਟਰਸ ਦੇ ਵਿੱਚ ਫਾਈਬਰਾਇਡ ਸਿਸਟ ਬਣ ਰਹੀਆਂ ਨੇ, ਬ੍ਰੇਨ ਦੇ ਅੰਦਰ ਟਿਊਮਰ ਬਣ ਰਹੇ ਨੇ, ਠੀਕ ਹੈ। ਔਰ ਫੀਮੇਲ ਦੇ ਅ, ਸਭ ਤੋਂ ਜ਼ਿਆਦਾ ਸਰਜਰੀਆਂ ਫੀਮੇਲ ਦੀਆਂ ਹੋ ਰਹੀਆਂ ਨੇ।
ਬਿਲਕੁਲ
ਠੀਕ ਹੈ, ਤਾਂ ਇਹ ਕਿਉਂ ਹੋ ਰਹੀਆਂ ਨੇ, ਉਹਦਾ ਜਵਾਬ ਦੇ ਰਹੇ ਹਾਂ ਕਿ ਸਭ ਤੋਂ ਜ਼ਿਆਦਾ ਸੈਂਸਿਟਿਵ ਫੀਮੇਲ ਦੀ ਬਾਡੀ ਹੈ ਔਰ ਸਭ ਤੋਂ ਜ਼ਿਆਦਾ ਐਕਸਪੈਰੀਮੈਂਟ ਵੀ ਫੀਮੇਲ ਦੀ ਬਾਡੀ ਤੇ ਕੀਤੇ ਜਾ ਰਹੇ ਆ। ਇਹਦੇ ਤੋਂ ਬਚਣ ਵਾਸਤੇ ਸਾਡਾ ਨੈਚੁਰਲ ਸਾਇੰਸ ਨਾਲ ਜੁੜਨਾ ਬਹੁਤ ਜ਼ਰੂਰੀ ਹੈ ਔਰ ਉਹਦੇ ਵਾਸਤੇ ਹੀ ਅਸੀਂ ਇਹ ਕਲਾਸਿਸ ਔਰ ਸੈਮੀਨਾਰ ਲਗਾਉਂਦੇ ਰਹਿੰਦੇ ਆ, ਤਾਂ ਜੋ ਦੇਖੋ, ਸੰਗਤ ਹੀ ਬੰਦੇ ਤੇ ਰੰਗ ਚੜਾਉਂਦੀ ਆ।
ਜੀ।
ਇਹ ਨਹੀਂ ਹੈਗਾ ਕਿ ਖਾਲੀ ਆਪਾਂ ਪੋਡਕਾਸਟ ਕਰ ਰਹੇ ਹਾਂ ਤੇ ਜਿਹਨੇ ਲੋਕਾਂ ਨੇ ਸੁਣਿਆ ਉਹਨਾਂ ਨੇ। ਨੋ, ਜਦੋਂ ਉਹ ਇਸ ਚੀਜ਼ ਨੂੰ ਸੁਣਨ ਤੋਂ ਬਾਅਦ ਪ੍ਰੈਕਟੀਕਲੀ ਵੀ ਕੁਝ ਲੋਕਾਂ ਦੇ ਝੁੰਡ ਨੂੰ ਬੈਠਣ ਨੂੰ ਮਿਲ ਮਿਲਣਗੇ, ਉਹ ਦੇਖਣਗੇ ਵੀ ਅਸੀਂ ਇਸ ਜਗ੍ਹਾ ਤੇ ਆਏ ਹਾਂ, ਇੱਥੇ ਪੰਜਾਹ ਸੌ ਫੀਮੇਲ ਬੈਠੀਆਂ ਨੇ ਜਿਹੜੀਆਂ ਇਸ ਪ੍ਰਤੀ ਅਵੇਅਰ ਨੇ ਕਿ ਅਸੀਂ ਕੈਮੀਕਲ ਫ੍ਰੀ ਲਾਈਫ ਕਿਵੇਂ ਬਣਾਉਣੀ ਹੈ, ਅਸੀਂ ਕੈਂਸਰ ਫ੍ਰੀ ਲਾਈਫ ਕਿਵੇਂ ਡਿਜ਼ਾਈਨ ਕਰਨੀ ਹੈ, ਅਸੀਂ ਨੇਚਰ ਦੇ ਕਰੀਬ ਕਿਵੇਂ ਪਹੁੰਚਣਾ, ਕਿਹੜੀ ਐਕਟੀਵਿਟੀ ਹੈ ਜਿਹੜੀਆਂ ਅਸੀਂ ਰੋਜ਼ਮਰਰਾ ਲਾਈਫ 'ਚ ਗਲਤ ਕਰ ਰਹੀਆਂ ਹੈ, ਉਹਨਾਂ ਨੂੰ ਅਸੀਂ ਸੁਧਾਰ ਕਿਵੇਂ ਕਰਨਾ ਹੈਗਾ, ਤਾਂ ਜੋ ਸਾਡੀਆਂ ਔਰ ਸਾਡੇ ਆਉਣ ਵਾਲੀਆਂ ਬੱਚਿਆਂ 'ਚ ਕੈਂਸਰ ਨਾ ਵਧੇ, ਉਹਨਾਂ ਦਾ ਜਿਹੜਾ ਅ, ਅ, ਜਿਹੜਾ ਲਿੰਫੈਟਿਕ ਵਰਕ ਵਧੀਆ ਹੋਵੇ, ਹਾਰਮੋਨਸ ਕੰਮ ਬਾਡੀ ਤੇ ਵਧੀਆ ਕਰ, ਉਹ ਸਾਰੀ ਐਕਟੀਵਿਟੀ ਕਰਨ ਵਾਸਤੇ ਇੱਕ ਐਸੋਸੀਏਸ਼ਨ, ਸੰਗਤ ਖੜੀ ਕਰਨੀ ਪੈਂਦੀ ਹੈ।